ਲੈਕਚਰਾਰ ਅਜੀਤ ਖੰਨਾ ਦੀ ਰਚਨਾ, ਵਿਦੇਸ਼ ਰਹਿੰਦੇ ਧੀਆਂ ਪੁੱਤਾਂ ਨਾਲ ਜੁੜੇ ਰਹਿਣਾ ਜ਼ਰੂਰੀ। ਘਰ 'ਚ ਕੋਲ ਰਹਿ ਰਹੇ ਧੀ ਪੁੱਤ ਨਾਲ ਸਾਡਾ ਸੰਪਰਕ ਅਕਸਰ ਰਹਿੰਦਾ ਹੈ, ਪਰ ਜੋ ਸਾਡੇ ਬੱਚੇ ਵਿਦੇਸ਼ ਚਲੇ ਜਾਂਦੇ ਹਨ, ਕਈ ਵਾਰ ਅਸੀਂ ਕੁਝ ਸਮੇਂ ਪਿੱਛੋਂ ਉਹਨਾਂ ਨਾਲ ਤਾਲਮੇਲ ਘਟਾ ਦਿੰਦੇ ਹਾਂ, ਜੋ ਗਲਤ ਹੈ। ਇਸ ਲਈ ਵਿਦੇਸ਼ ਵਸਦੇ ਧੀਆਂ ਪੁੱਤਾਂ ਨਾਲ ਹਮੇਸ਼ਾ ਤਾਲਮੇਲ ਬਣਾ ਕੇ ਰੱਖੋ। ਉਹਨਾਂ ਨਾਲ ਜੁੜੇ ਰਹਿਣ ਨਾਲ ਪਰਿਵਾਰ ਵਿੱਚ ਮੋਹ ਮੁਹੱਬਤ ਬਣਿਆ ਰਹਿੰਦਾ ਹੈ। ਚੰਗੇ ਮਾੜੇ ਵਕਤ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨਾਲ ਮਿਲ ਕੇ ਨਜਿੱਠਣਾ ਆਸਾਨ ਰਹਿੰਦਾ ਹੈ। ਗੱਲਬਾਤ ਕਰਦੇ ਰਹਿਣਾ ਤੁਸੀਂ ਇਕੱਲਤਾ ਮਹਿਸੂਸ ਨਹੀਂ ਕਰੋਗੇ, ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੋਵੋਗੇ, ਨਾ ਤੁਸੀਂ ਤੇ ਨਾ ਹੀ ਤੁਹਾਡੇ ਧੀਆਂ ਪੁੱਤ। ਇੱਕ ਦੂਜੇ ਨਾਲ ਫੋਨ ਤੇ ਤਾਲਮੇਲ ਰੱਖਣ ਨਾਲ ਤੁਹਾਡੇ ਧੀਆਂ ਪੁੱਤਾਂ ਨੂੰ ਲੱਗੂਗਾ ਕਿ ਤੁਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਹਿਮੀਅਤ ਯਾਨੀ ਮਹੱਤਤਾ ਦਿੰਦੇ ਹੋ, ਉਹਨਾਂ ਦੀ ਕਦਰ ਕਰਦੇ ਹੋ, ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋ। ਉਹ ਵੀ ਤੁਹਾਨੂੰ ਪਿਆਰ ਕਰਨਗੇ, ਤੁਹਾਡੇ ਬਾਰੇ ਸੋਚਣਗੇ, ਤੁਹਾਡਾ ਦੁੱਖ ਸੁੱਖ ਪੁੱਛਣਗੇ, ਉਸ ਵਿੱਚ ਸ਼ਰੀਕ ਹੋਣਗੇ। ਅਗਰ ਤੁਸੀਂ ਉਹਨਾਂ ਨਾਲ ਸੰਪਰਕ ਨਹੀਂ ਰੱਖਦੇ ਤਾਂ ਉਹ ਗਲਤ ਰਸਤੇ ਵੱਲ ਜਾ ਸਕਦੇ ਹਨ। ਉਹ ਮਾੜੀਆਂ ਅਲਾਮਤਾਂ ਨੂੰ ਅਪਣਾ ਸਕਦੇ ਨੇ ਜੋ ਉਹਨਾਂ ਦੀ ਜ਼ਿੰਦਗੀ ਲਈ ਘਾਤਕ ਹੋ ਸਕਦੀਆਂ ਨੇ। ਸਦਾ ਯਾਦ ਰੱਖੋ, ਜ਼ਿੰਦਗੀ ਇੱਕ ਸੰਘਰਸ਼ ਹੈ ਜਿਸ ਨੇ ਨਿਰੰਤਰ ਆਪਣੇ ਚਾਲੇ ਚੱਲਦੇ ਰਹਿਣਾ। ਮਾੜਾ ਚੰਗਾ ਦੌਰ ਆਉਂਦਾ ਜਾਂਦਾ ਰਹਿੰਦਾ। ਕਦੇ ਘਬਰਾਓ ਨਾ, ਘਬਰਾਓ ਨਾ, ਕਦੇ ਕੋਈ ਮੁਸ਼ਕਲ ਹੱਲ ਨਹੀਂ ਹੋਈ। ਅਗਰ ਤੁਸੀਂ ਉਸ ਦਾ ਹੱਲ ਕਰੋਗੇ ਤਾਂ ਹੱਲ ਹੋ ਜਾਵੇਗਾ, ਪਰ ਜੇ ਤੁਸੀਂ ਆਪਣੇ ਬੱਚਿਆਂ ਨਾਲ ਤਾਲਮੇਲ ਵਿੱਚ ਰਹਿੰਦੇ ਹੋ ਤਾਂ ਜੀਵਨ ਸੁਖਾਲਾ ਰਹਿੰਦਾ ਹੈ। ਧੀ ਪੁੱਤ ਨਾਲ ਗੱਲ ਕਰਕੇ ਤੁਹਾਨੂੰ ਤੇ ਤੁਹਾਡੇ ਤੋਂ ਲੱਖਾਂ ਮੀਲ ਦੂਰ ਸੱਤ ਸਮੁੰਦਰੋਂ ਪਾਰ ਬੈਠੇ ਤੁਹਾਡੇ ਬੱਚਿਆਂ ਨੂੰ ਸਕੂਨ ਮਿਲਦਾ ਹੈ। ਅਗਲੀ ਗੱਲ, ਕਿਸੇ ਵੀ ਦਿੱਕਤ ਨੂੰ ਅਗਰ ਤੁਸੀਂ ਮਿਲ ਕੇ ਨਜਿੱਠਦੇ ਹੋ ਤਾਂ ਉਹ ਦਿੱਕਤ ਨਹੀਂ ਰਹਿੰਦੀ, ਉਹ ਦਿੱਕਤ ਅੱਧੀ ਜਾਪਣ ਲੱਗਦੀ ਹੈ, ਉਹ ਆਸਾਨੀ ਨਾਲ ਹੱਲ ਹੋ ਜਾਂਦੀ ਹੈ। ਜ਼ਿੰਦਗੀ ਦਾ ਇੱਕ ਸਧਾਰਨ ਜਿਹਾ ਫੰਡਾ ਹੈ ਕਿ ਜ਼ਿੰਦਗੀ ਵਿੱਚ ਆਉਣ ਵਾਲੇ ਹਰ ਦੁੱਖ ਸੁੱਖ ਦਾ ਰਲ ਕੇ ਸਾਹਮਣਾ ਕਰੋ। ਅਗਰ ਤੁਹਾਡਾ ਵਿਦੇਸ਼ ਰਹਿੰਦੇ ਆਪਣੇ ਧੀਆਂ ਪੁੱਤਾਂ ਨਾਲ ਤਾਲਮੇਲ ਨਹੀਂ, ਜਾਂ ਤੁਸੀਂ ਉਹਨਾਂ ਨਾਲ ਕਈ ਕਈ ਦਿਨ ਤੱਕ ਸੰਪਰਕ ਤੋੜ ਕੇ ਰੱਖਦੇ ਹੋ, ਤਾਂ ਸਮਝੋ ਤੁਸੀਂ ਵੱਡੀ ਭੁੱਲ ਕਰ ਰਹੇ ਹੋ, ਜੋ ਬੇਹੱਦ ਖਤਰਨਾਕ ਸਾਬਤ ਹੋ ਸਕਦੀ ਹੈ। ਤੁਹਾਡੇ ਧੀਆਂ ਪੁੱਤਾਂ ਨੇ ਤੁਹਾਡੇ ਤੋਂ ਬਹੁਤ ਕੁਝ ਸਿੱਖਣਾ ਹੁੰਦਾ ਹੈ, ਜੋ ਜੇ ਤੁਸੀਂ ਉਹਨਾਂ ਨਾਲ ਤਾਲਮੇਲ ਤੋੜ ਦਿੰਦੇ ਹੋ ਜਾਂ ਵਾਹਵਾ ਦਿਨ ਉਹਨਾਂ ਨਾਲ ਫੋਨ ਤੇ ਗੱਲਬਾਤ ਨਹੀਂ ਕਰਦੇ, ਤਾਂ ਉਹ ਉਹਨਾਂ ਸੰਸਕਾਰਾਂ ਤੋਂ ਹਮੇਸ਼ਾ ਲਈ ਵਾਂਝੇ ਰਹਿ ਜਾਣਗੇ ਜੋ ਉਹਨਾਂ ਨੂੰ ਇੱਕ ਵਧੀਆ ਤੇ ਸੱਭਿਅਕ ਜ਼ਿੰਦਗੀ ਜਿਉਣ ਵਾਸਤੇ ਲੋੜੀਂਦੇ ਹੁੰਦੇ ਨੇ। ਕੋਸ਼ਿਸ਼ ਕਰੋ ਜਦੋਂ ਵੀ ਫ੍ਰੀ ਹੋਣ, ਉਹਨਾਂ ਨਾਲ ਦਿਨ ਵਿੱਚ ਇੱਕ ਦੋ ਵਾਰ ਜ਼ਰੂਰ ਗੱਲ ਕਰੋ। ਉਹਨਾਂ ਕੀ ਖਾਧਾ ਹੈ, ਉਹਨਾਂ ਸਾਰਾ ਦਿਨ ਅੱਜ ਕੀ ਕੀਤਾ, ਕਿਸ ਕਿਸ ਨੂੰ ਮਿਲੇ, ਕੀ ਕੀ ਗੱਲ ਹੋਈ, ਕੰਮ ਕਿਵੇਂ ਚੱਲ ਰਿਹਾ, ਕੋਈ ਮੁਸ਼ਕਲ ਤਾਂ ਨਹੀਂ, ਕਿਸੇ ਚੀਜ਼ ਦੀ ਜ਼ਰੂਰਤ ਵਗੈਰਾ ਵਗੈਰਾ, ਉਹ ਵੀ ਪੁੱਛੋ, ਜੋ ਸਾਡੇ ਧੀਆਂ ਪੁੱਤਾਂ ਨੂੰ ਸਾਡੇ ਹੋਰ ਨੇੜੇ ਲਿਆਉਣ ਤੇ ਆਪਸ ਵਿੱਚ ਮੋਹ ਮੁਹੱਬਤ ਪੈਦਾ ਕਰਨ ਵਿੱਚ ਲਾਹੇਵੰਦ ਸਾਬਤ ਹੋਵੇਗਾ। ਇੱਕ ਗੱਲ ਹੋਰ, ਧੀ ਪੁੱਤ ਵਿੱਚ ਕਦੇ ਫਰਕ ਨਾ ਕਰੋ।
ਉਹਨਾਂ ਦਾ ਬੈਲੈਂਸ ਬਣਾਈ ਰੱਖੋ, ਉਹਨਾਂ ਦੀਆਂ ਭਾਵਨਾਵਾਂ ਦੀ ਹਮੇਸ਼ਾ ਕਦਰ ਕਰੋ, ਜਿਸ ਨਾਲ ਉਹ ਤੁਹਾਡੀ ਇੱਜ਼ਤ ਕਰਨਗੇ। ਜੇ ਤੁਸੀਂ ਉਹਨਾਂ ਨਾਲ ਦੋਸਤਾਨਾ ਸੰਬੰਧ ਰੱਖੋਗੇ ਤਾਂ ਉਹ ਤੁਹਾਨੂੰ ਆਪਣੀ ਹਰ ਗੱਲ ਖੁੱਲ੍ਹ ਕੇ ਦੱਸਣਗੇ, ਦਿਲ ਦੀ ਗੱਲ ਵੀ ਸਾਂਝੀ ਕਰਨਗੇ। ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਉਹਨਾਂ ਨੂੰ ਕਿਸੇ ਗੱਲ ਦੇ ਚੰਗੇ ਮਾੜੇ ਪੱਖਾਂ ਤੋਂ ਜਾਣੂ ਕਰਵਾ ਕੇ ਉਸ ਤੋਂ ਵਰਜ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਇਹ ਗੱਲ ਉਹਨਾਂ ਦੇ ਹਿੱਤ ਵਿੱਚ ਨਹੀਂ ਹੈ, ਅਗਰ ਤੁਸੀਂ ਉਹਨਾਂ ਨਾਲ ਤਾਲਮੇਲ ਨਹੀਂ ਰੱਖਦੇ ਤਾਂ ਉਹ ਬਾਗੀ ਹੋ ਜਾਣਗੇ, ਮਨਮਾਨੀ ਕਰਨਗੇ, ਜੋ ਤੁਹਾਡੇ ਤੇ ਉਹਨਾਂ ਲਈ ਘਾਤਕ ਸਾਬਤ ਹੋ ਸਕਦੀ ਹੈ। ਅਗਰ ਉਹ ਤੁਹਾਡੇ ਤਾਲਮੇਲ ਵਿੱਚ ਹੋਣਗੇ ਤਾਂ ਤੁਸੀਂ ਉਹਨਾਂ ਨੂੰ ਜ਼ਿੰਦਗੀ ਦੇ ਚੰਗੇ ਗੁਰ ਸਿਖਾ ਸਕਦੇ ਹੋ, ਉਹਨਾਂ ਨੂੰ ਸੱਭਿਅਕ ਮਨੁੱਖ ਬਣਾ ਸਕਦੇ ਹੋ, ਉਹਨਾਂ ਨੂੰ ਚੰਗਾ ਇਨਸਾਨ ਬਣਾ ਸਕਦੇ ਹੋ, ਜਿਸ ਨਾਲ ਤੁਹਾਡੇ ਧੀ ਪੁੱਤ ਦੀ ਸ਼ਖਸੀਅਤ ਵਿੱਚ ਨਿਖਾਰ ਆਵੇਗਾ, ਉਹਨਾਂ ਦੀ ਜੀਵਨ ਸ਼ੈਲੀ ਪ੍ਰਭਾਵਸ਼ਾਲੀ ਬਣੇਗੀ, ਸਮਾਜ ਵਿੱਚ ਉਹਨਾਂ ਦਾ ਰੁਤਬਾ ਵਧੇਗਾ। ਰੁਤਬਾ ਵਧਣ ਨਾਲ ਸਮਾਜ ਵਿੱਚ ਤੁਹਾਡੀ ਤੇ ਤੁਹਾਡੇ ਧੀ ਪੁੱਤ ਦੀ ਇੱਜ਼ਤ ਬਣੇਗੀ। ਤੁਸੀਂ ਮਾਣ ਤੇ ਫਖਰ ਮਹਿਸੂਸ ਕਰੋਗੇ, ਆਪਣੀ ਸੋਹਣੀ ਜ਼ਿੰਦਗੀ ਬਸਰ ਕਰੋਗੇ। ਇਹੀ ਜ਼ਿੰਦਗੀ ਜਿਉਣ ਦਾ ਵਧੀਆ ਢੰਗ ਹੈ ਜੋ ਤੁਹਾਡੇ ਜੀਵਨ ਨੂੰ ਮਿਆਰੀ ਬਣਾ ਸਕਦਾ ਹੈ।